ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਤਾਜ਼ੀਆਂ ਸੂਈਆਂ, ਦੋ ਗੱਬਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਬਾਈ ਡਿਟੇਲ। ਅੱਜ ਵਿੱਚ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ ਜੀ? ਵਧੀਆ।
ਪੂਰੇ ਵਧੀਆ ਬਈ।
ਕਿਵੇਂ ਚੱਲਦਾ ਵੀਰੇ ਕੰਮ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਈ।
ਕਿੰਨੀਆਂ ਵੇਚਤੀਆਂ ਅੱਜ ਫਿਰ?
ਅੱਜ ਇੱਕ ਵੇਚ ਗਈ ਡਾਕਟਰ ਵੈੜ।
ਇੱਕ ਵੇਚ ਗਈ।
ਹਾਂ ਬਈ।
ਐਰ ਸ਼ਹਿਰ ਸੀ?
ਐਰ ਸ਼ਹਿਰ, ਹਾਂ ਬਈ।
ਟੌਪ ਬਰੀਡ ਹਨਾ?
ਹਾਂ ਬਈ।
ਠੀਕ ਹੈ ਬਾਈ, ਨਾਮ ਤੇ ਐਡਰੈਸ ਬੋਲੋ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੇ ਆਪਾਂ ਨੂੰ ਨੇੜੇ।
ਠੀਕ ਹੈ ਬਾਈ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਆ ਜਾਂਦਾ ਬਈ।
Mobile number?
Mobile number 95014 33579 ਬਈ।
ਠੀਕ ਹੈ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆਪਦੀ ਨਿਰਖ ਪਰਖ ਕਰਕੇ ਲੈ ਵੀ, ਆਪਣੀਆਂ ਵੀ ਸਾਰੀਆਂ ਵਹਿੜਾਂ ਲਿਆਂਦੀਆਂ ਵੀ ਹੁੰਦੀਆਂ, ਕੋਈ ਘਰ ਦੀ ਨਹੀਂ ਹੁੰਦੀ।
ਠੀਕ ਆ ਬਾਈ।
ਹਾਂ ਬਈ।
ਬਾਈ ਜਿਹੜਾ ਪਹਿਲੇ ਨੰਬਰ ਤੇ ਡਾਇਮੰਡ ਪੀਸ ਦੇਖਦੇ ਆ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਵੱਛੀ ਸੂਈ ਹੈਗੀ।
ਕਦੋਂ ਸੂਈ ਆ ਵੀਰੇ?
ਮੰਨ ਕੇ ਚੱਲ ਡਾਕਟਰ ਇਹ ਦੂਜਾ ਦਿਨ ਆ, ਨਾੜੂਆ ਦਿਖਾ ਦੇ, ਬੱਚਾ ਵੱਛੀ ਆ ਮਗਰ।
ਵੱਛੀ ਚੰਗੀ ਆ ਨਾ?
ਹਾਂ, ਵੱਛੀ ਦਾ ਕੱਦ ਬਈ ਡਾਕਟਰ ਨਾੜੂਆ ਦਿਖਾ ਦੇ, ਜਮਾ ਲਾ ਪਿਆ ਗਾ ਹਜੇ।
ਸਹੀ ਆ ਬਾਈ।
ਹਾਂ, ਤੇ ਬੈੜ ਦਾ ਡਾਕਟਰ ਕੋਈ ਅੰਤ ਹੀ ਨਹੀਂਗਾ।
ਸਹੀ। ਮੈਂ ਕਹਿੰਦਾ ਫੁੱਲ ਬਰੀਡ, ਪੂਰੀ ਪਲੀ ਵੀ, ਪੂਰੀ ਰਾਜੀ ਤੇ ਲੇਵਾ ਕਮਾਲ ਦਾ, ਪੂਰਾ ਪੰਡ ਵਾਲਾ ਲੇਵਾ।
ਪਹਿਲੇ ਸੂਏ ਡਾਕਟਰ 32-33 ਕਿਲੋ ਦਾ ਰਿਕਾਰਡ ਆ ਬੈੜ ਦਾ ਗਾ।
ਠੀਕ ਆ।
ਇੱਥੋਂ ਲਈ ਹੈਗੀ, ਫਾਰਮ ਚੋਂ ਵੈੜ ਆਈ ਹੈਗੀ। ਤੇ ਮੰਨ ਕੇ ਚੱਲ ਐਤਕੀ 36-37 ਕਿਲੋ ਦੁੱਧ ਕਹਿ ਕੇ ਦਿੱਤੀ ਉਹਨਾਂ ਨੇ, ਆਪਾਂ ਕਿੱਥੋਂ ਲਈ ਹੈਗੀ।
ਓਕੇ।
ਤੇ ਬਾਕੀ ਕੱਦ ਵਜਨ ਵੈੜ ਦਾ ਦਿਖਾ ਦੇ ਕਿੰਨਾ ਹੈਗਾ। ਇਹ ਕਾਈ ਹੁਣੀ ਆ ਡਾਕਟਰ, ਮਾੜਾ ਮੋਟਾ ਉੱਪਰਾ ਮੰਨਦੀ ਆ।
ਕਿਆ ਬਾਤ।
ਤੇ ਸੀਲ ਠੰਡੀ ਇੰਨੀ ਹੈਗੀ, ਕਿੰਨੀ ਕਹਦੇ।
ਸਹੀ ਆ ਬਾਈ। ਠੀਕ ਆ ਬਾਈ।
ਮਗਰ ਦੀ ਬਹਿ ਜਾ, ਮੂਹਰ ਦੀ ਬਹਿ ਜਾ, ਕਹਿਣਾ ਕਰਨ ਵਾਲਾ ਕੁਛ ਵੀ ਨਹੀਂਗਾ।
ਕਮਾਲ ਆ ਬਾਈ, ਬਰੀਡ ਬਹੁਤ ਆ ਨਾ ਬੈੜ ਤੇ, ਲੇਵਾ ਦੇਖ।
ਲੈ।
ਕਾਹਨੂੰ ਗੱਲਾਂ ਕਰਦਾ ਬਾਈ।
ਲੇਵਾ ਡਾਕਟਰ ਕਮਾਲਾ, ਲੇਵਿਓਂ ਦੇ ਕੇ ਡਾਕਟਰ ਐਵੇਂ ਹੀ ਕਹਿੰਦੇ 45 ਕਿਲੋ ਦੁੱਧ ਪਾ ਦੂਗੀ। ਤੇ ਕੋਈ ਕੱਦ ਵਜਨ ਤੇ ਥਣ ਥੁਣ ਡਾਕਟਰ ਲੇਵੇ ਦੇ ਮੂਹਰੇ ਤਾਂ ਨਾੜਾਂ ਹੋਣੀਆਂ ਹੀ ਹੋਣੀਆਂ ਹੈਗੀਆਂ, ਨਾੜਾਂ ਲੇਵੇ ਦੇ ਮਗਰ ਵੀ ਆਈਆਂ।
ਸਹੀ ਗੱਲ ਆ। ਸਹੀ ਗੱਲ ਆ, ਮਗਰ ਵੀ ਆ ਬਾਈ।
ਆਹ ਦੇਖ ਲੈ ਸਾਈਡਾਂ ਸੂਡਾਂ ਨਾੜਾਂ ਦੇਖ ਲੈ।
ਕਿਆ ਬਾਤ ਹੈ, ਇਧਰੋਂ ਨਾੜਾਂ ਚੈੱਕ ਕਰ ਲਓ, ਇੱਕ ਨੰਬਰ ਥਾਣ ਮੁੱਠੀ ਵਾਲਾ।
ਇਹ ਡਾਕਟਰ ਭਲਾ ਭੁਲਾ ਆਈਆਂ ਅਤੇ ਇਧਰੋਂ ਦਿਖਾ ਦੇ ਨਾੜਾਂ ਦੇ ਜਿਹਦੀਆਂ ਆਈਆਂ, ਇਹਦੇ ਭਲਾ ਭੁਲਾ ਲੈ ਆਈਆਂ, ਐ ਭਾਰ ਦੇ ਨਕਸ਼ੇ ਵਾਂਗੂ ਨਾੜਾਂ ਹੋਣੀਆਂ ਲੇਵੇ ਤੇ।
ਸਹੀ ਗੱਲ ਆ ਬਾਈ। ਲੈ ਪਿਛਾਂਹ ਤੋਂ ਦੇਖੋ ਲੇਵਾ ਕਮਾਲ ਦਾ, ਪੂਰਾ ਪੰਡ ਵਾਲਾ ਲੇਵਾ ਲੱਗਿਆ ਕਰ।
ਥਣ ਦਿਖਾਏ ਡਾਕਟਰ।
ਇਧਰੋਂ ਦੇਖੋ ਲੈ ਬਾਈ ਥਣ ਲੇਵਾ ਇੱਕ ਨੰਬਰ ਲੈ।
ਹਾਂ, ਬਾਕੀ ਡਾਕਟਰ ਕਹਿਣ ਦੀ ਗੱਲ ਨਹੀਂ ਗੀ, ਬਾਕੀ ਵੱਛੀ ਸੀਲ ਠੰਡੀ ਕਿੰਨੀ ਕਹਦੇ ਓਨੀ ਆਈ ਲੈ, ਕਿਵੇਂ ਮਰਜ਼ੀ ਬੈਠਾ ਰਹੇ ਥੱਲੇ।
ਠੀਕ ਆ ਬਾਈ, ਥਣ ਹੀ ਬੜਾ ਕਮਾਲ ਦਾ ਲੱਗਿਆ।
ਥਣ ਵੀ ਵਾਲਾ ਇਹਦਾ ਡਾਕਟਰ ਭਣਾ ਪਾਈ ਫਿਰਦੀ ਆ ਵੱਛੀ ਮਾੜੀਆਂ ਮੋਟੀਆਂ। ਆ ਨਾੜਾਂ ਨੂੜਾਂ ਦਿਖਾ ਦੇ ਲੇਵੇ ਤੇ ਕਿੰਨੀਆਂ ਆਈਆਂ।
ਲੈ ਬਾਈ ਨੇੜ ਤੋਂ ਚੈੱਕ।
ਇਹ ਸੀਲ ਠੰਡੀ ਡਾਕਟਰ ਇੰਨੀ ਹੈਗੀ, ਇੱਧਰ ਦੀ ਤਾਂ ਬਹਿਣਾ ਹੀ ਬਹਿਣਾ ਹੈਗਾ, ਅਮ ਉਧਰ ਦੀ ਬਹਿ, ਮਗਰੋਂ ਲੇਵਾ ਦਿਖਾਈ ਵੱਛੀ ਦਾ। ਦੇਖ ਕਮਾਲਾਂ ਕਰੀਆਂ ਪਈਆਂ ਡਾਕਟਰ ਬੈਠ ਦੀਆਂ।
ਕਿਆ ਬਾਤ ਆ ਬਈ, ਪੂਰਾ ਪੰਡ ਵਾਲਾ ਲੇਵਾ ਕਿ ਨਹੀਂ, ਇੱਕ ਨੰਬਰ ਲੇਵਾ ਲੈ, ਜਿਵੇਂ ਮਰਜ਼ੀ ਬਾਈ।
ਹਾਂ
ਕਿਆ ਬਾਤ ਆ।
ਡਾਕਟਰ ਕੱਦ ਵਜਨ ਕਿੰਨਾ ਕਹਿੰਦੇ ਉਹਨਾਂ ਦਾ, ਕੋਈ ਛੋਟੀ ਦਾ ਮੰਨੀ ਨਾ ਬੈਠ ਨੂੰ।
ਸਹੀ ਗੱਲ ਆ ਬਾਈ, ਪੂਰੀ ਪਲੀ ਵੀ ਆ, ਫੇਸ ਬੜਾ ਕੱਦ ਲੈ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹਾਂ, ਦੇਖ ਲੈ ਕੱਦ ਦਿਖਾ ਡਾਕਟਰ, ਲੈ ਲੈ
ਲੇਵਾ ਲੂਵਾ ਇੱਕ ਨੰਬਰ ਆ ਬਾਈ। ਤੋਰ ਦੇ ਬਾਈ ਮਾੜੀ ਜੀ।
ਬਾਈ ਰਾਜੀ ਫੁੱਲ ਆ ਕਿ ਨਹੀਂ?
ਰਾਜੀ ਫੁੱਲ ਦੇ ਫੇਸ ਫੂਸ ਦਿਖਾ ਵੱਛੀ ਦਾ,
ਫੁੱਲ ਕੱਦ, ਫੁੱਲ ਬਰੀਡ, ਪ੍ਰਿੰਟ ਪੁੰਟ ਬੜਾ ਚੰਗਾ।
ਬਾਕੀ ਤੇ ਤੋਰਾ ਤਾਰਾ ਚੈੱਕ ਕਰਾ ਦੀ ਬੈਠ ਦਾ।
ਸੂਈ ਸਵਾਈ ਬੱਚਾ ਵੀ ਵੱਛੀ ਦੇਤੀ, ਵੱਛੀ ਵੀ ਆਪਦੀ ਬਰੀਡ 'ਚ ਬਹੁਤ ਚੰਗੀ ਆ ਬਾਈ। ਤੇ ਬਿਊਟੀ ਦੇਖੋ, ਫੇਸ ਦੀ ਬਿਊਟੀ ਦੇਖੋ।
ਹਾਂ, ਬਾਕੀ ਡਾਕਟਰ ਦੇਖ ਲੈ, ਲੰਬੀ ਲੰਬੀ ਦਿਖਾ ਦੇ ਕਿੰਨੀ ਆ ਬੈੜ।
ਸਹੀ ਗੱਲ ਆ ਬਾਈ, ਲੈ ਕਿਆ ਬਾਤ ਐ, ਗੋਲੇ ਵਰਗੀ ਬਈ ਆ।
ਗੋਲੇ ਵਰਗੇ ਦਾ ਕਿਹੜਾ ਫੇਸ ਫੂਸ ਵਜਨ ਬੁਜਨ ਕਿੰਨਾ ਕਹਦੇ ਉਹਨਾਂ ਹੈਗਾ।
ਸਹੀ ਆ।
ਉੱਥੇ ਡਾਕਟਰ ਬਹਿਣਾ ਹੀ ਬਹਿਣਾ, ਭਾਵੇਂ ਇੱਥੇ ਹੀ ਬੈਠਾ ਰਹੇ ਥੱਲੇ ਲਾ, ਕਹਿਣਾ ਕਰਨਾ ਜਮੇ ਨਹੀਂ ਕੁਛ।
ਠੀਕ ਆ।
ਆਈ ਡਾਕਟਰ ਕਰ ਹੋਣਾ ਮਾੜੀ ਖਿੱਚੀ ਕਰੀ ਜਾਂਦੀ ਹੈਗੀ, ਇੱਕ ਖੁੱਲੀ ਸੀ ਆ ਪਤਲਾ ਰਤਲੂ ਰਾਪਾ ਪਾ ਕੇ, ਤੇ ਕੋਈ ਵਾਲਾ ਬੱਚੇ ਦੀ ਤੋੜ ਜੀ ਕਰਨੀ ਐ ਕਰੀ ਜਾਣਾ ਹੈਗਾ।
ਕਿਆ ਠੀਕ ਆ ਬਾਈ।
ਇਹ ਦਿਖਾ ਡਾਕਟਰ ਕੱਦ ਬੈੱਡ ਦੇ, ਕੱਲੀ ਜਾਣਾ ਹੀ ਡਾਕਟਰ ਗੱਡੀ 'ਚ ਬੈਠ
ਲੰਮੇ ਲੰਮੇ ਦੇਖ ਹਨਾ, ਬੜਾ ਮੈਂ ਕਹਿੰਦਾ ਬਰਾਂਡੇ 'ਚ ਮਸਾਂ ਹੀ ਖੜਦੀ ਆ।
ਦੇ ਦੱਸਦੀ ਆ ਡਾਕਟਰ ਬੈੜ।
ਸਹੀ ਗੱਲ ਆ ਬਾਈ,
ਬਾਕੀ ਤੋਰਾ ਤਾਰਾ ਬੈੜ ਦਾ ਕਿੰਨਾ ਕਹਿੰਦੇ ਉਹਨਾਂ ਚੰਗਾ ਹੈਗਾ।
ਕਮਾਲ, ਸਹੀ ਗੱਲ ਆ ਬਾਈ।
35-36 ਕਿਲੋ ਦੁੱਧ ਕੋਈ ਬਾਹਲਾ ਨਹੀਂ ਡਾਕਟਰ ਬੈੜ ਨੂੰ,
ਇੱਕ ਗੇੜਾ ਹੋਰ ਦਵਾ ਬਾਈ ਇਹਦਾ।
ਕੋਈ 35-36 ਕਿਲੋ ਦੁੱਧ ਆਪਾਂ ਕਹਿ ਦਈਏ ਬੈੜ ਨੂੰ, ਕੋਈ ਬਾਹਲਾ ਨੀ ਗਾ।
ਸਹੀ ਆ। ਸਹੀ ਗੱਲ ਆ ਬਾਈ, ਦੁੱਧ ਵਾਲਾ ਪੀਸ ਆ।
ਮੇਰਾ ਲੱਤਾਂ ਖੋਲ ਖੋਲ ਤੁਰਦੇ ਡਾਕਟਰ ਤੋਂ ਹੱਥ ਨਾ ਹੋਣ ਦੇ ਬੈੜ ਨੂੰ, ਫਸ ਫਸ ਤੁਰਨਾ ਹੱਥ ਨੇ ਬੈੜ ਨੇ।
ਸਹੀ ਗੱਲ ਆ ਬਾਈ। ਤੇ ਮੁੱਲ ਭਰਾ ਜਾਇਜ਼ ਹੀ ਹੋ।
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ। ਬਾਕੀ ਸਾਈਡਾਂ ਸੂਡਾਂ ਦਿਖਾਏ ਡਾਕਟਰ, ਤਾਹਾਂ ਤੋਂ ਪੱਧਰ ਪੁੱਧਰ ਦੇਖਦਾ, ਕੋਈ ਢੂਹੀ ਨਹੀਂ ਚੱਕਣੀ, ਮਗਰੋਂ ਚੌੜੀ ਚੜੀ ਆਹ ਚੀਜ਼ਾਂ ਦੇਖ ਡਾਕਟਰ ਕਿੰਨੀਆਂ ਚੌੜੀਆਂ ਬੈਠਦੀਆਂ।
ਸਹੀ ਆ, ਸਹੀ ਗੱਲ ਆ ਬਾਈ, ਕਿਆ ਬਾਤ ਆ।
ਹਾਂ, ਬਾਕੀ ਫੇਸ ਫੂਸ ਬਾਕੀ ਡਾਕਟਰ ਦੇਖੀ ਦੀ ਬੱਚੀ ਪਤਾ ਦੰਦਾਂ ਜੀ ਹੋਵੇ ਹਜੇ।
ਠੀਕ ਆ ਬਾਈ।
ਹਾਂ, ਬਾਕੀ ਕੁਆਲਿਟੀ ਵਾਲੇ ਡਾਕਟਰ ਕਿੰਨੀ ਕਹਦੇ ਓਨਾ ਹੀ ਥੋੜਾ ਬੈਠ ਬਾਰੇ ਤਾਂ
ਫੇਸ ਬੜਾ ਚਮਕੀ ਬੜੀ ਆ ਕਰਮ ਵਾਲੀ ਤੇ ਹਨਾ, ਪਤਾ ਲੱਗਦਾ ਵੀ ਖੁਰਾਕ ਖਾਧੀ ਵੀ ਆ, ਪਤਾ ਲੱਗਦਾ ਕਿ ਨਹੀਂ।
ਸਮਝ ਪੜੀ ਆ ਡਾਕਟਰ ਦੱਸਦੀ ਹੈਗੀ। ਹਾਂ ਹਾਂ ਵੀ
ਫੇਸ ਦਿਖਾ ਦੇ ਮਾੜਾ ਜਿਹਾ ਉਰੇ ਨੂੰ ਕਰਕੇ ਬਾਈ, ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਲੈ ਕਿਆ ਬਾਤ ਆ। ਬਿਊਟੀ ਇੱਕ ਨੰਬਰ, ਕੱਦ ਇੱਕ ਨੰਬਰ, ਬਰੀਡ ਇੱਕ ਨੰਬਰ ਬਈ, ਥਣ ਇੱਕ ਨੰਬਰ, ਕਿਆ ਬਾਤ ਆ ਬਈ, ਥਣ ਥੁਣ ਇੱਕ ਨੰਬਰ ਆ ਕਿ।
ਬਾਕੀ ਡਾਕਟਰ ਨਾੜਾ ਨੂੜਾ ਦਿਖਾ ਦੇ ਲੇਵੇ ਤੇ, ਕਮਾਲਾਂ ਕਰੀਆਂ ਪਈਆਂ ਬੈਠ ਦੀਆਂ।
ਕਮਾਲਾਂ ਕਰੀਆਂ ਪਈਆਂ, ਸਹੀ ਗੱਲ ਆ। ਮਗਰ ਮੂਹਰਲਾ ਲੇਵਾ ਲੈ ਦੇਖੀ, ਨਾੜਾਂ ਦੇਖੀ।
ਨਾੜਾਂ ਦੇ ਡਾਕਟਰ ਰੱਸਿਆਂ ਵਰਗੀਆਂ ਆਈਆਂ, ਮਿਲਕ ਵੇਨਸ ਦੇਖ ਲਾ, ਕਹਿਣਾ ਕਰਨਾ ਡਾਕਟਰ ਕੁਛ ਵੀ ਨਹੀਂ ਆ ਵੱਛੀ ਨੇ ਲਾ, ਕਿਵੇਂ ਮਰਜੀ ਬੈਠਾ ਰਹਿ ਥੱਲੇ।
ਸਹੀ ਗੱਲ ਆ। ਠੀਕ ਆ, ਆਰਡਰ ਕਮਾਲ ਆ ਬਈ, ਥਾਣ ਥੁਣ ਇੱਕ ਨੰਬਰ।
ਹਾਂ, ਬਾਕੀ ਡਾਕਟਰ ਥਣ ਥੁਣ ਬਾਹਲਾ ਚੰਗਾ ਆ ਬੈਠ ਦਾ, ਕਿੰਨਾ ਕਹਦੇ ਉਹਨਾਂ।
ਹਾਂ ਸਹੀ ਗੱਲ ਆ ਬਈ।
ਮਗਰ ਮੁਗਰ ਨਾੜਾਂ ਦਿਖਾਏ ਡਾਕਟਰ ਲੇਵੇ ਤੇ, ਡਾਕਟਰ ਭਲਾਂ ਚ ਫਿਰਦੀ ਆ ਵੱਛੀ, ਕਿੱਦੇ ਭਲਾਂ ਭਲਾਂ ਲਾ ਤੀਆਂ ਦੱਸਣਾ ਬੈਠ ਨੂੰ ਵੀ ਕੋਈ ਚੀਜ਼ ਹੈਗੀ।
ਸਹੀ ਆ। ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰ।
ਦੇ ਡਾਕਟਰ ਇੱਥੋਂ ਉੱਥੋਂ ਦਿਖਾ ਦੇ, ਮਗਰੋਂ ਲੰਬੀ ਲੰਬੀ ਤਾਂ ਤੋਂ ਚੌੜੀ ਚਾੜੀ ਬੈਠ ਕਿੰਨੀ ਹੈਗੀ। ਬਾਕੀ ਵੱਡੀ ਬੁੱਢੀ ਤੇ ਵਜਨ ਦਾ ਤਾਂ ਕੋਈ ਡਾਕਟਰ ਅੰਤ ਹੀ ਨੀ ਨਾ ਲੇਵੇ ਥਣ ਦਾ, ਥਣਾ ਥੁਣਾ ਡਾਕਟਰ ਗਾਰੰਟੀ ਹੋ ਆਪਣੀ, ਬਾਕੀ ਵਾਲੇ ਨੇ ਪਾਸ ਕਰਕੇ ਲੈਣੀ ਹੈਗੀ।
ਅੰਤ ਨਹੀਂ ਕੋਈ, ਸਹੀ ਗੱਲ ਆ ਬਾਈ। ਠੀਕ ਆ ਬਾਈ। ਹਾਂਜੀ ਹਾਂਜੀ, ਬਾਕੀ ਕੋਈ ਚੱਕਰ ਨਹੀਂ ਬਾਈ, ਧਾਰਾਂ ਮਾਰ ਕੇ ਦਿਖਾ।
ਹਾਂ,
ਬਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣ ਆ, ਖੜਕਾ ਦੱਸਦਾ ਚਵਾਈ ਦਾ ਇੱਕ ਨੰਬਰ ਆ ਨਾ ਕਰਮਾਂ ਵਾਲੀ, ਇੱਕ ਨੰਬਰ ਚਵਾਈ ਆ।
ਦਵਾਈ ਦਾ ਡਾਕਟਰ ਬਾਹਲੀ ਨਹੀਂ ਆਇਆ, ਚੰਗੀ ਆ ਬੈਠ ਦੀ, ਬਾਹਲਾ ਨਹੀਂ ਆਇਆ ਡਾਕਟਰ।
ਲੈ ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਕਿਆ ਬਾਤ ਆ ਬਾਈ,
ਜਿਵੇਂ ਮਰਜ਼ੀ ਧਾਰਾਂ ਮਾਰੀ ਆ ਡਾਕਟਰ, ਜੀ ਲੱਗਦਾ ਜੀ ਉਹਨਾਂ ਦਾ।
ਸਹੀ ਗੱਲ। ਮਗਰਲੇ ਥਣਾਂ ਦੀ ਚੈੱਕ ਕਰੋ ਚਵਾਈ ਕਿ ਨਹੀਂ।
ਬਾਕੀ ਡਾਕਟਰ ਮਾਈਲ ਬਣਾਈ ਚਵਾਈ ਚੈੱਕ ਕਰਾ ਦੇ।
ਹਾਂ, ਇੱਕ ਨੰਬਰ ਚਵਾਈ ਆ। ਲੈ ਕਿਆ ਬਾਤ ਆ, ਮੋਟਾ ਮੋਟਾ ਚੋਣ ਲੱਗਿਆ। ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖਿਓ ਬਈ। ਲੈ ਕਿਆ ਬਾਤ ਆ, ਪੋਲੀ ਬਹੁਤ ਆ।
ਦੇਖਿਆ ਤੇ ਕਿੰਨੀਆਂ ਕੁ ਧਾਰਾਂ ਮਾਰੀਆਂ ਆਈਆਂ, ਬਾਲਟੀ ਦੁੱਧ ਦੇਖੀ ਕਿੰਨਾ ਆ ਗਿਆ।
ਸਹੀ ਗੱਲ ਆ ਬਾਈ। ਤੇ ਥਣ ਦੇਖ ਬੜਾ ਕਮਾਲ ਦਾ ਲੱਗਿਆ ਬਾਈ।
ਬਾਹਲਾ ਨਹੀਂ ਆਇਆ, ਚੰਗਾ ਥਣ ਲੱਗਿਆ ਡਾਕਟਰ ਬੈਠ ਨੂੰ।
ਠੀਕ ਹੋ ਜੇ ਚਾਹੇ ਮਸ਼ੀਨ ਨਾਲ ਚੋਲੇ, ਇੱਕ ਨੰਬਰ ਥਣ ਲੱਗਿਆ।
ਕਹਿਣਾ ਕਰਨਾ ਡਾਕਟਰ ਕੁਛ ਹੀ ਨਹੀਂ ਗਾ ਬੈਠ ਨੇ।
ਸਹੀ ਗੱਲ ਆ।
ਲੈ ਮਗਰ ਦੀ ਬਹਿ ਜਾ ਭਾਵਾਂ ਥੱਲੇ ਤੇ ਇਹਦੇ। ਹਾਂ ਬਾਈ, ਸੀਲ ਠੰਡੀ ਤੇ ਡਾਕਟਰ ਦੇਖੀ, ਕੋਈ ਪਸਮਾ ਦੇ ਕਰਿਆ ਡਾਕਟਰ, ਲੇਵਾ ਦੇ ਤਿਆਰ ਕਰਿਆ।
ਸਹੀ ਗੱਲ ਆ ਬਾਈ। ਫੁੱਲ ਕੱਦ, ਫੁੱਲ ਬਰੀਡ, ਸੂਈ ਸਵਾਈ। ਸਹੀ ਗੱਲ ਆ ਬਾਈ।
ਜੇ ਡਾਕਟਰ ਤਾਹਾਂ ਨੂੰ ਵੇਖ ਲੈ, ਇੱਥੋਂ ਸ਼ੁਰੂ ਹੁੰਦਾ ਵਾ ਲੇਵਾ ਤੇ ਚੌੜਾ ਚੌੜਾ ਦੇਖ ਲੈ, ਕੋਈ ਫਿੱਟ ਲੇਵਾ ਜਮਾ।
ਮੈਂ ਕਹਿੰਦਾ ਡੂਢ ਗਿੱਠ ਚੌੜਾ ਪਿਆ ਲੇਵਾ ਤਾਂ ਹਨਾ।
ਹਾਂ ਵੀ, ਤੇ ਇਧਰੋਂ ਥਣ ਥੁਣ ਦਿਖਾ ਦੇ ਬੈਠ ਦਾ।
ਇਧਰੋਂ ਦੇਖੋ। ਸਹੀ।
ਤੇ ਬਾਕੀ ਡਾਕਟਰ ਕਹਿਣਾ ਕਰਨਾ ਜਮੀ ਨਹੀਂ ਕੁਛ, ਕਿ ਮੈਂ ਮਰਜ਼ੀ ਬੈਠਾ ਰਹਿ ਥੱਲੇ ਤੇ। ਲੈ ਲੈ ਲੈ,
ਠੀਕ ਆ ਬਾਈ। ਲੈ ਬਾਈ ਕਿਆ ਬਾਤ ਆ, ਠੰਡੀ ਸੀਲ ਫੁੱਲ।
ਬਾਹਲੇ ਨਹੀਂ ਆਇਆ ਠੰਡੀ ਠੁੰਡੀ ਤੇ ਲੰਮ।
ਫੇਸ ਦੇਖ, ਫੇਸ ਬੜਾ ਪਿਆਰਾ ਕਿ ਨਹੀਂ ਕਰਮ ਵਾਲੀ।
ਬਾਕੀ ਡਾਕਟਰ ਖੜਨੀ ਖੁੜਨੀ ਦੇਖ ਬੈਠ ਦੀ, ਐ ਖੜਦੀ ਆ ਡਾਕਟਰ ਦੇਖ, ਲੰਬੀ ਲੰਬੀ ਦਿਖਾ ਦੇ ਦੇਖ ਲੈ।
ਸਹੀ ਗੱਲ ਆ। ਕਿਆ ਬਾਤ ਆ। ਮੁੱਲ ਬਾਈ ਕਹਿੰਦਾ ਜਾਇਜ਼ ਹੀ ਰੱਖਾਂਗੇ।
ਮੁੱਲ ਡਾਕਟਰ ਐ ਨੀ ਲੋਕਾਂ ਵਾਂਗੂ 160 170 ਕਰੀ ਜਾਣਾ ਹੈਗਾ। ਮੈਂ ਮੁੱਲ ਡਾਕਟਰ ਉਹਨਾਂ ਕੀ ਜਾਇਜ਼ ਕਰਿਆ, ਕਿੰਨੇ ਕੁ ਰੁਪਏ ਲੈਣੇ ਹੈਗੇ।
ਸਹੀ ਆ।
ਬਹੁਤ ਨਜਾਇਜ਼ ਜਾਇਜ਼ ਮੁੱਲ ਡਾਕਟਰ ਬੈਠ ਦੇ ਹਿਸਾਬ ਨਾਲ।
ਸਹੀ ਗੱਲ ਆ ਬਾਈ, ਬੜ ਚੰਗੀ ਬਹੁਤ ਆ। ਬਾਕੀ ਗੱਲਾਂ ਦੋ ਨਗ ਮਿਲਣੇ ਆ ਤਾਂ ਦੋ ਬਰੀਡਾਂ, ਦੋ ਹੀ ਬਰੀਡਾਂ ਮਿਲਣੀਆਂ।
ਬੱਚਾ ਵੀ ਡਾਕਟਰ ਵੱਛੀ ਆ ਮਗਰ। ਐ ਡਾਕਟਰ ਹੈ ਵੀ ਆਫਰ, ਦੋਨੇ ਬੜਾ ਮਗਰੀ ਵੱਛੀਆਂ ਅੱਜ ਤਾਂ।
ਠੀਕ ਆ ਬਾਈ।
ਆਹ ਵੱਛੀ ਦਿਖਾ ਡਾਕਟਰ ਨਾਲ ਤੂੰ।
ਲੈ ਬਾਈ, ਕਿਹੜੀ ਨਸਲ ਚ ਆ ਗਈ ਬੱਚੀ?
ਐਰ ਸ਼ਹਿਰ ਆਈ ਡਾਕਟਰ ਵੱਛੀ।
ਕਿਆ ਮੰਗ ਬਹੁਤ ਇਹਦੀ ਤਾਂ ਹਨਾ।
ਮੰਗ ਬਹੁਤ ਆ ਡਾਕਟਰ, ਤਾਜੀ ਸੂਈ ਆ, ਦੂਜਾ ਦਿਨ ਸੂਈ ਆ, ਨਾੜੂਆ ਜਮਾ ਅੱਲਾ ਦੇਖ ਲਾ। ਤੇ ਬਾਕੀ ਵੱਛੀ ਦੀ ਕੁਆਲਿਟੀ ਦਿਖਾਏ ਡਾਕਟਰ ਦੇ।
ਕਿਆ ਬਾਤ ਆ ਬਾਈ, ਕੁਆਲਿਟੀ ਦੇ ਫੇਸਬੁੱਕ ਦੇਖ ਹਨਾ, ਇਹ ਕਲਰ ਦੇਖ, ਅਸਲ ਕਲਰ ਹੈ ਇਹ ਹਨਾ।
ਦੇ ਡਾਕਟਰ ਚੀਜ਼ ਆ ਵੱਛੀ ਇੱਕ ਤਰ੍ਹਾਂ ਦੀ, ਅਸਲ ਜਮਾ ਪਿਓਰ ਐਰ ਸ਼ਹਿਰ ਆਈ ਡਾਕਟਰ, ਜਮਾ 100 ਦਾ 100% ਪਿਓਰ ਆ ਵੱਛੀ।
ਸਹੀ ਗੱਲ ਆ। ਬੈਡ ਵੀ ਖੈਰ ਚੰਗੀ ਆ ਯਾਰ ਹਨਾ।
ਵੱਛੀ ਵੀ ਪਹਿਲਾ ਸੂਆ ਡਾਕਟਰ, ਤੇ ਫੇਸ ਦਿਖਾਈ ਵੱਛੀ ਦਾ।
ਓਕੇ, ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ, ਬਿਊਟੀ ਚੈੱਕ ਕਰ ਲਓ।
ਲੈ
ਲੈ ਕਿਆ ਬਾਤ ਆ ਬਾਈ, ਫਰੰਟ ਫਰੰਟ ਬੜਾ ਚੰਗਾ ਹਨਾ ਕਰਮਾਂ ਚ।
ਬਹੁਤ ਨਜਾਇਜ਼ ਚੰਗੀ ਆ ਵੱਛੀ ਡਾਕਟਰ। ਬਾਕੀ ਡਾਕਟਰ ਕਹੇ ਪਹਿਲਣ ਆ ਗਈ, ਨਾ ਤਾਂ ਕੋਈ ਔਲ ਆ ਗਈ ਨਾ ਕੁਛ ਹੋਰ ਆ, ਕਹਿਣਾ ਕਰਨਾ ਜਮੀ ਨਹੀਂ ਕਰਮ ਵਾਲੀ ਨੇ ਕੁਛ। ਲਾ ਦੇਖੀ ਸੀਲ ਠੰਡੀ।
ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ।
ਬਾਕੀ ਥਾਣ ਦਿਖਾਏ ਡਾਕਟਰ ਵੱਛੀ ਦਾ, ਇਹ ਮੁੱਠੀ ਆ ਥਾਣ ਲੱਗਿਆ ਪੂਰਾ।
ਤੇ ਨਾੜਾ ਥਣ ਦੇ ਇੱਕ ਨੰਬਰ ਥਣ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ?
ਚਵਾਈ ਤਾਂ ਡਾਕਟਰ ਕਰਕੇ ਦਿਖਾਵਾਂਗੇ, ਬਾਹਲੀ ਨਜਾਇਜ਼ ਚੰਗੀ ਆ ਚਵਾਈ ਤਾਂ ਵੱਛੀ ਦੀ।
ਨਾੜਾਂ ਹੀ ਬੜੀਆਂ ਚੰਗੀਆਂ।
ਬਾਹਲੀਆਂ ਨਾਲ ਜਿਹੜੇ ਕਿ ਪਹਿਲਣ ਵੱਛੀ ਆ, ਕੋਈ ਭਲਾ ਮਾੜੀਆਂ ਮੋਟੀਆਂ ਹੀ ਲੇਵੇ ਤੇ ਨਾੜਾਂ ਹੁਣ ਵੀ ਦਿਖਾਉਣ ਲੱਗ ਪਏ, ਭਲਾ ਭਲਾ ਲੈ ਗਈਆਂ ਨਾੜਾਂ ਦੱਸਣੀਆਂ ਡਾਕਟਰ।
ਸਹੀ ਹੈ।
ਇਹ ਦੰਦਾਂ ਜੀ ਮਤਲਬ ਚੌਗੀ ਆ ਡਾਕਟਰ।
ਠੀਕ ਆ।
ਤੇ ਬਾਕੀ ਡਾਕਟਰ ਕੱਦ ਬੈੱਡ ਵੱਛੀ ਦਾ, ਵਜਨ ਵੁਜਨ ਤੇ ਲੇਵਾ ਦਿਖਾ ਵੱਛੀ ਦੇ, ਕਮਾਲਾਂ ਕਰੀਆਂ ਪਿਆ ਇਹਦੇ, ਤੜਕੇ ਦਾ ਵੇਲਾ ਹੈਗਾ।
ਲੇਵਾ ਕਮਾਲ ਆ, ਪਛਾਣ ਤੋਂ ਲੇਵਾ ਦੇ।
ਤੂੰ ਹੱਥ ਨੂੰ ਦੇਖੀ ਸੇ, ਇਧਰੋਂ ਥਣ ਦਿਖਾਇਆ ਡਾਕਟਰ।
ਸਹੀ ਗੱਲ ਆ ਬਾਈ।
ਡਾਕਟਰ ਵੱਛੀ ਨੇ ਪਹਿਲਾਂ ਨੇ ਸਿੱਧੇ ਪਾਸੇ ਦਾ ਬਹਾਉਣਾ ਹੀ ਬਹਾਉਣਾ ਹੈਗਾ, ਪੁੱਠੇ ਪਾਸੇ ਦੀ ਬਹਿ ਜਾ ਭਾਵਾਂ। ਲੈ ਲੈ ਕਹਿਣਾ ਕਰਨਾ ਜੰਮੇ ਨਹੀਂ ਕੁਛ।
ਠੀਕ ਆ, ਕਹਿਣਾ ਕੁਛ ਨਹੀਂ ਹੈ ਨਾ। ਲੈ ਠੰਡੀ ਸੀਲ ਫੁੱਲ ਆ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿੰਦੀ ਕੁਛ।
ਤੇ ਬਾਕੀ ਡਾਕਟਰ ਚੌੜੀ ਚਾੜੀ ਤਾਹਾਂ ਤੋਂ ਵਜਨ ਬੁਜਨ ਫੇਸ ਫੂਸ ਦਿਖਾ ਦੇ।
ਸਹੀ ਆ।
ਲੈ ਇਹ ਡਾਕਟਰ ਦੋਨੇ ਬੜਾ ਨਾ ਆਫਰ ਹੀ ਆ ਬੱਚਿਆਂ ਵਾਲੇ ਦਾ।
ਹਾਂ, ਫੇਸ ਦੀ ਵੀ
ਦੇਖੀ ਫੇਸ
ਠੀਕ ਆ ਬਾਈ। ਬਿਊਟੀ ਚੈੱਕ ਕਰ ਹਨਾ, ਇੱਕ ਨੰਬਰ ਬਿਊਟੀ ਆ।
ਕੁਆਲਿਟੀ ਇੱਕ ਨੰਬਰ ਆ ਡਾਕਟਰ ਜਮਾ।
ਸਹੀ ਗੱਲ ਆ ਬਾਈ। ਖੋਲ ਦੇ ਬਾਈ, ਤੋਰ ਦੀ।
ਬਾਕੀ ਤੁਰਦੀ ਤਰਦੀ ਦਿਖਾਈ ਡਾਕਟਰ ਬੱਚੀ।
ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ। ਦੋ ਬਰੀਡਾਂ ਹੀ ਮਿਲਣੀਆਂ ਇਹ ਵੀ ਹਨਾ ਬਾਈ, ਨਹੀਂ?
ਹਾਂ ਵੀ ਦੋਨਾਂ ਮਗਰ ਦੋ ਦੋ ਬਰੀਡਾਂ ਡਾਕਟਰ।
ਹਾਂ ਸਹੀ ਗੱਲ ਆ ਬਾਈ। ਤੋਰਾ ਚੈੱਕ ਕਰੋ ਕਮਾਲ ਦਾ, ਕੱਦ, ਬੈੱਡ, ਪ੍ਰਿੰਟ, ਥਣ ਇੱਕ ਨੰਬਰ ਆ।
ਦੇਖ ਲੇਵਾ ਲੂਵਾ ਬੱਚੀ ਦਾ।
ਬਾਕੀ ਦਿਖਾਵਾਂਗੇ।
ਵਜਨ ਬੂਜਨ ਡਾਕਟਰ ਬੈਠਦਾ ਕਿੰਨਾ ਕਹਦੇ ਉਨਾ ਹੀ ਹੈਗਾ। ਕੋਈ ਬੱਚਿਆਂ ਦਾ ਨਹੀਂ ਖਿੱਚੀ ਜੇ ਫਿਰਨੀਆਂ ਵੜਾ।
ਸਹੀ ਗੱਲ।
ਕਹਿਣਾ ਕਰਨਾ ਜਿਵੇਂ ਭਾਵੇਂ ਇੱਥੇ ਖੜਕ ਧਾਰਾ ਮਾਰੀ ਆ ਡਾਕਟਰ ਲੈ। ਪਹਿਲਣਾ ਬਹਾਉਂਦੀ ਨਹੀਂ।
ਸਹੀ ਗੱਲ ਆ ਬਾਈ।
ਲੈ ਲੇਵਾ ਲੂਆ ਦਿਖਾਏ ਡਾਕਟਰ ਪਿੱਛੋਂ ਬੈਠਦਾ।
ਫੁੱਲ ਆ, ਪਿਛਾਂ ਤੋਂ ਲੇਵਾ ਦੇਖੋ ਕਮਾਲ ਦਾ ਲੈ।
ਬਾਹਲਾ ਨਹੀਂ ਆਇਆ, ਚੰਗਾ ਲੇਵਾ ਲੱਗਾ ਡਾਕਟਰ ਬੈਠ ਨੂੰ।
ਬਾਤ ਆ ਬਾਈ।
ਬਾਕੀ ਡਾਕਟਰ ਕਹਿਣ ਦੀ ਗੱਲ ਨਹੀਂ ਦੰਦਾਂ ਚ ਵੀ।
ਲੈ।
ਲੈ।
ਦੰਦ ਕੋਈ
ਅਗਲਾ ਵੀ ਦੂਜਾ ਸੂਆ ਹੋਊ।
ਸਹੀ।
ਪਹਿਲਾ ਸੂਆ ਡਾਕਟਰ ਜਮਾ।
ਤੇ ਮੁੱਲ ਜਾਇਜ਼ ਹੋਊ ਭਰਾ?
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ।
ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ। ਵੈੜ ਚੰਗੀ ਆ, ਜਾਤ ਵਾਲੀ ਆ, ਬਰੀਡ ਵਾਲੀ ਆ, ਪ੍ਰਿੰਟ ਵਾਲੀ ਆ। ਵੱਡੀ ਗੱਲ ਦੋ ਨਗ ਮਿਲਣੇ ਆ। ਬੱਚਾ ਬੱਚੀ ਆ, ਕਿਉਂ ਬੱਚੀ ਨੇ ਵੀ ਨਾਲ ਹੀ ਤਿਆਰ ਹੋਣਾ।
ਹਾਂ ਡਾਕਟਰ। ਬੱਚੀ ਆ ਡਾਕਟਰ ਗਾਰੰਟੀ ਦੇ ਕੇ ਖੋਲਣੀ ਨਾ ਹੁਣ ਵੀ ਉੱਚੀ ਹੈਗੀ। ਫੇਸ ਦੇਖੀ ਬੱਚੇ ਦਾ।
ਕਿਆ ਬਾਤ ਆ ਬਾਈ।
ਕਿੰਨਾ ਚੰਗਾ ਹੈਗਾ। ਤੇ ਬੱਚੀ ਦੇਖ ਲੈ ਕਿੰਨੀ ਸੰਭੀ ਪਲੀ ਹੈਗੀ।
ਸਹੀ ਗੱਲ ਆ। ਸਹੀ ਗੱਲ ਆ ਬਾਈ।
ਹਾਂ।
ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਦੇ। ਚੋਣ ਚੈੱਕ ਕਰੋ।
ਸਵਾਦ ਦੇ ਡਾਕਟਰ ਚੋਣ ਜਵਾਬ ਸੀਗਾ।
ਕਿੰਨੀ ਪੋਲੀ, ਬਾਹਲਾ ਚੰਗਾ ਚੋਣ ਆ ਨਾ ਬਾਈ।
ਬਾਹਲਾ ਨਹੀਂ ਆਇਆ ਚੰਗਾ ਡਾਕਟਰ।
ਮੋਟੀ ਮੋਟੀ ਚਵਾਈ ਆ, ਪੂਰੀ ਪੋਲੀ ਚਵਾਈ ਆ। ਲੈ ਕਿਆ ਬਾਤ ਆ, ਜਿਵੇਂ ਮਰਜ਼ੀ ਚੋਈ ਚੱਲ।
ਆ ਡਾਕਟਰ 5 ਮਿੰਟ ਐ ਬਹਿ ਕੇ ਜੋ ਵੀ ਉੱਠ ਖੜੂਗਾ। ਦੇ ਕਿੱਥੇ ਪੈਰ ਧਰ ਲੈ, ਪੈਰ ਤਾਂ ਪੱਟਣਾ ਹੀ ਨਹੀਂ ਬੈਠ ਨੇ।
ਸਹੀ ਗੱਲ ਆ ਬਾਈ। ਇੱਕ ਨੰਬਰ ਚਵਾਈ ਆ, ਮੋਟਾ ਮੋਟਾ ਚੋਣ ਲੱਗਿਆ, ਦੁੱਧ ਵੀ ਚਿੱਟਾ ਹਨਾ।
ਜਮਾ ਡਾਕਟਰ।
ਲੈ ਬਾਹਲੀ ਚੰਗੀ ਚਵਾਈ ਆ, ਦੇਖੀ ਲੈ।
ਧਾਰਾਂ ਦੇਖੀ ਡਾਕਟਰ ਕਿੰਨੀਆਂ ਕੁ ਮਾਰੀਆਂ।
ਹਾਂ, ਜੀ ਲੱਗਦਾ।
ਦੋ ਡਾਕਟਰ 2-2.5 ਕਿਲੋ ਮਾਰਿਆ ਕੱਢ ਕੇ।
ਬਾਕੀ ਥਣ ਦਿਖਾ ਦਈਏ ਨੇੜ ਤੋਂ, ਕੱਲਾ ਕੱਲਾ ਥਣ ਆ ਬਾਈ, ਪੂਰੀ ਵਿੱਥੀ ਦੇ ਥਣ। ਲੈ ਕਿਆ ਬਾਤ, ਲੇਵਾ ਲੂਵਾ ਤਾਂ ਕਮਾਲ ਆ ਹਨਾ ਬਾਈ।
ਬਾਹਲੀ ਡਾਕਟਰ ਸੀਲ ਠੰਡੀ ਆ, ਡਰਦੀ ਜੀ ਹੈਗੀ। ਲੈ ਉਹ ਮੈਂ ਇੱਧਰ ਦੀ ਬਹਿ ਕੇ ਧਾਰਾਂ ਮਾਰੀ, ਉਧਰ ਤਾਂ ਮਾਰਨੀ ਮਾਰਨੀ ਆ।
ਜਿੱਧਰ ਦੀ ਮਰਜ਼ੀ ਬਹਿ ਜਾ। ਬਾਕੀ ਮੁੱਲ ਵੀ ਬਾਈ ਕਹਿੰਦਾ ਜਮਾ
ਮੁੱਲ ਡਾਕਟਰ ਜਮਾ। ਬਾਕੀ ਡਾਕਟਰ ਕੱਦ ਬੈੱਡ ਬੱਚੀ ਦਾ ਕਿੰਨਾ ਹੈਗਾ, ਲੇਵਾ ਦਿਖਾਈ ਬੱਚੀ ਦਾ। ਲੈ।
ਲੇਵਾ ਕਮਾਲ ਆ ਬਈ, ਪੂਰਾ ਪੰਡ ਵਾਲਾ ਲੇਵਾ।
ਹੁਣ ਪਾਸੇ ਆ ਡਾਕਟਰ। ਬਾਕੀ ਕੱਦ ਬੈੱਡ ਤੇ ਡਾਕਟਰ ਪ੍ਰਿੰਟ ਪ੍ਰੂੰਟ ਦਾ ਬੱਚੀ ਦਾ ਕਿੰਨਾ ਕਹਿੰਦੇ ਉਨਾ ਹੀ ਚੰਗਾ ਹੈਗਾ।
ਸਹੀ ਗੱਲ ਆ ਬਾਈ।
ਅੰਤੇ ਡਾਕਟਰ ਦੇ ਫੇਸ ਫੂਸ ਦੇਖ ਬੱਚੀ ਦਾ।
ਕਿਆ ਬਾਤ ਆ ਬਾਈ, ਬਿਊਟੀ ਬਹੁਤ ਆ ਬੱਚੇ ਦੇ ਵੀ ਕਿ ਨਹੀਂ?
ਉਹ ਬੱਚੇ ਦੀ ਬਹੁਤ, ਇਹਦੀ ਬੱਚੀ ਹੈ ਡਾਕਟਰ ਦੋਨੇ।
ਸਹੀ ਗੱਲ ਆ ਬਾਈ, ਕਿਆ ਬਾਤ ਆ, ਬਾਹਲੀ ਚੰਗੀ ਬੱਚੀ ਆ।
ਬੱਚੀ ਦਾ ਡਾਕਟਰ ਕੋਈ ਅੰਤ ਹੀ ਨਹੀਂ ਬੱਚੀ ਦਾ ਤਾਂ। ਤੇ ਮੁੱਲ ਡਾਕਟਰ ਇੰਨੇ ਕੁ ਜਾਇਜ਼ ਹੋਣਗੇ, ਅੱਗੇ ਨਾਲੋਂ ਵੀ ਜਾਇਜ਼ ਹੋਣਗੇ
ਠੀਕ ਆ, ਬਾਹਲੇ ਮੁੱਲ ਨਹੀਂ ਕਰਦੇ, ਮੁੱਲ ਬਾਈ ਦੇ ਪਹਿਲਾਂ ਵੀ ਜਾਇਜ਼ ਹੀ ਹੁੰਦੇ ਆ, ਅੱਜ ਵੀ ਮੁੱਲ ਬਾਈ ਕਹਿੰਦਾ ਜਾਇਜ਼ ਹੀ ਰੱਖਾਂਗੇ। ਅੱਗੇ ਬਾਈ 3 ਨੰਬਰ।
ਇਹ ਡਾਕਟਰ ਹੈਗੀ ਦੂਜਾ ਸੂਆ ਬੱਚੀ।
ਓਕੇ।
ਦਿਨ ਲੈਂਦੀ ਆ ਡਾਕਟਰ ਇੱਕ ਦੋ ਦਿਨ।
ਇੱਕ ਦੋ ਦਿਨਾਂ ਦੀ।
ਤੇ ਲੇਵੇ ਦੀ ਕੁਆਲਿਟੀ ਕੂਲਟੀ ਦਿਖਾਏ ਡਾਕਟਰ ਬੱਚੀ ਦੇ।
ਤਿਆਰੀ ਦੇਖ ਬੈਠਦੀ ਹਨਾ।
ਤਿਆਰੀ ਤੂੰ ਦਾ ਡਾਕਟਰ ਬਾਹਲੀ ਨਹੀਂ ਆਇਆ ਜਾਇਜ਼ ਲੱਗੀ, ਚੰਗੀ ਹੈਗੀ।
ਸਹੀ ਗੱਲ ਆ ਬਾਈ।
ਦਿਖਾ ਡਾਕਟਰ, ਸੀਲ ਠੰਡੀ ਬੱਚੀ ਇੰਨੀ ਕੁ ਹੈਗੀ, ਕਿੰਨੀ ਕਹਦੇ ਉਨੀ। ਸਿੱਧੇ ਪਾਸੇ ਤਾਂ ਪਾਉਣਾ ਹੀ ਪਾਉਣਾ ਹੈਗਾ।
ਸਹੀ ਗੱਲ ਆ।
ਪੁੱਠੇ ਪਾਸੇ ਦੀ ਬਹਿ ਕੇ ਦਿਖਾਵਾਂਗੇ ਡਾਕਟਰ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ ਬਾਈ।
ਠੰਡੀ ਸੀਲ ਬਹੁਤ ਆ ਡਾਕਟਰ। ਲੈ।
ਬਸ ਕਹਿਣ ਵੀ ਇੱਕ ਦੋ ਦਿਨ ਮਸਾਂ ਹੀ ਲਊ ਹਨਾ।
ਇੱਕ ਤਾਂ ਦਿਨ ਡਾਕਟਰ ਮਸਾਂ ਹੀ ਲਊਗੀ। ਥਣ ਥੁਣ ਬੈਠਦਾ, ਕੱਦ ਬੈੱਡ ਫੁੱਲ ਕੱਦ ਆ ਡਾਕਟਰ, ਕੋਈ ਛੋਟੀ ਨਾ ਮੰਨੇ।
ਸਹੀ ਗੱਲ ਆ। ਛੋਟੀ ਨਾ ਮੰਨੇ।
ਦੇਖ ਲੈ ਪੂਰੇ ਇੱਥੇ ਦੇਖ ਲੈ ਮੋਢੇ ਤੱਕ ਆਉਂਦੀ ਹੈਗੀ। ਤੇ ਲੇਵਾ ਦਿਖਾਇਆ ਡਾਕਟਰ ਤੇ ਬਾਕੀ ਥਣ ਜਰਸੀਆਂ 'ਚ ਪੈਂਦੀ ਆ ਡਾਕਟਰ।
ਸਹੀ। ਸਹੀ ਗੱਲ ਆ ਬਾਈ।
ਦੋ ਡਾਕਟਰ 22-23 ਕਿਲੋ ਪਹਿਲੇ ਸੂਏ ਚੋਇਆ ਦੱਸਿਆ ਮਾਲਕਾਂ ਨੇ, ਕਿੱਥੋਂ ਲਈ ਹੈਗੀ। ਕਿਹੜੇ ਹਿਸਾਬ ਨਾਲ ਦੱਸਿਆ ਵੀ 24-25 ਕਿਲੋ ਦੁੱਧ ਪਾ ਦੂਗੀ। ਪਾ ਵੀ ਦੂ ਡਾਕਟਰ, ਕੋਈ ਸ਼ੱਕ ਵੀ ਨਹੀਂ ਬੈਠ ਜਾ।
ਸਹੀ ਗੱਲ ਆ ਬਾਈ।
ਬਾਕੀ ਕੱਦ ਲੇਵਾ ਪੂਰਾ ਫਿੱਟ ਲੇਵਾ ਹੈਗਾ।
ਸਹੀ ਗੱਲ।
ਕਿੱਦੇ ਡਾਕਟਰ ਬੈਠ ਨੇ ਬੱਚਾ ਧਰਨਾ, ਇੰਨੀ ਕੀ ਤਿਆਰੀ ਹੋਰ ਫੜਨੀ ਇਹਨੇ।
ਸਹੀ ਗੱਲ ਆ ਬਾਈ। ਲੈ ਮੂਹਰੋਂ ਲੇਵਾ ਚੈੱਕ ਕਰਵਾ।
ਬਾਕੀ ਡਾਕਟਰ ਇਧਰੋਂ ਸਾਈਡ ਤੋਂ ਲੰਬੀ ਲੰਬੀ ਫੇਸ ਫੂਸ ਦਿਖਾ ਦੇ ਬੈਠ ਦਾ।
ਫੇਸ ਬੜਾ ਫਿਰ ਬਰੀਕੀ ਚ ਬੜੀ ਆ ਨਾ।
ਬਰੀਕੀ ਡਾਕਟਰ ਕਾਗਜ਼ ਵਰਗਾ ਪਿੰਡਾ ਦਾ।
ਚਮਕ ਫੁੱਲ ਆ, ਕੋਈ ਲਿੱਸੀ ਨਹੀਂ ਬਾਈ ਕਿਸੇ ਪਾਸਿਓਂ ਹਨਾ। ਚੰਗੀ ਆ ਪਲੀ ਵੀ ਵੈੜ ਆ।
ਫੇਸ ਦਿਖਾ ਡਾਕਟਰ ਬੈਠ ਦਾ।
ਫੇਸ ਦੀ ਬਿਊਟੀ ਦੇਖੋ, ਕਮਾਲ ਆ।
ਬਹੁਤ ਨਜਾਇਜ਼ ਚੰਗਾ ਫੇਸ ਫੂਸ ਲੱਗਾ ਡਾਕਟਰ।
ਹਾਂ, ਖੋਲ ਦੇ ਬਾਈ, ਤੋਰ ਦੇ।
ਤੇ ਬਾਕੀ ਡਾਕਟਰ ਤੋਰਾ ਤਾਰਾ ਦਿਖਾਈ, ਬਾਕੀ ਥਣ ਥੁਣ ਦੇ ਰਿਹਾ ਡਾਕਟਰ, ਮਗਰ ਮੂਹਰ ਦਾ ਲੇਵਾ ਹੈਗਾ। ਐ ਨਹੀਂ ਗੱਲਾਂ ਮਗਰ ਜਿਹਾ ਮੂਹਰੇ ਜਿਹਾ ਲੇਵਾ।
ਸਹੀ ਗੱਲ ਆ ਬਾਈ, ਦੁੱਧ ਵਾਲਾ ਪੀਸ ਆ, ਬਰੀਕੀ ਚ ਬਾਹਲੀ ਆ, ਪੂਰੀ ਪਤਲੀ ਚਮੜੀ ਦੀ ਆ, ਚਮਕ ਚਮਕ ਕਰਮ ਵਾਲੀ ਦੇ ਪੂਰੀ ਆ ਬਾਈ।
ਬਾਕੀ ਡਾਕਟਰ ਦੇਖ ਤੋਰਾ ਤਾਰਾ ਬੈਠਦਾ ਤੇ ਲੰਬੀ ਲੰਬੀ ਤੇ ਵੱਡੀ ਬੁੱਢੀ।
ਸਹੀ ਗੱਲ ਆ ਬਾਈ।
ਕੋਈ ਸ਼ਾਇਦ ਤਾਂ ਡਾਕਟਰ ਕਿਸੇ ਬੈਠ ਦਾ ਛੋਟਾ ਨਹੀਂਗਾ। ਦੇ ਕੱਦ ਦਿਖਾ ਦੇ ਲੈ।
ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਮੁੱਲ ਜਮਾ ਜਾਇਜ਼ ਹੋਣਗੇ, ਖਿੱਚ ਕੇ ਮੁੱਲ ਰੱਖੂਗਾ ਬਾਈ। ਤੇ ਉੱਤੋਂ ਪੱਧਰ ਦੇਖ ਲੈ, ਪਲੀ ਵੀ ਫੁੱਲ।
ਲੈ ਡਾਕਟਰ ਸੀਲ ਲੈ, ਕਹਿਣਾ ਕਰਨਾ ਜਮੀ ਨਹੀਂ ਕੁਛ।
ਸਹੀ ਗੱਲ ਆ ਬਾਈ।
ਆਹ ਰੱਸਾ ਉੱਤੇ ਸਿੱਟ ਕੇ ਥੱਲੇ ਬੈਠਾ ਰਿਹਾ, ਕਰਮ ਵਾਲੀਆਂ ਨੇ ਕਹਿਣੇ ਨਹੀਂ ਕੁਛ।
ਸਹੀ ਗੱਲ ਆ ਬਾਈ। ਲੇਵਾ ਦੇਖੋ ਕਮਾਲ ਦਾ, ਕੱਚੀ ਕੱਚੀ ਆ, ਇੱਕ ਅੱਧਾ ਦਿਨ ਲੈਂਦੀ ਆ, ਆਰਡਰ ਇਦੋਂ ਦੁੱਗਣਾ ਤਿਆਰ ਕਰਦੀਆਂ ਫੇਰ ਸੋਣਾ ਕਿ ਨਹੀਂ ਬਾਈ?
ਬਾਕੀ ਡਾਕਟਰ ਢਿੱਲਾਂ ਢੁੱਲਾਂ ਦਿਖਾ ਦੇ ਬੈਠ ਦੇ। ਹਾਂ, ਬਾਕੀ ਜਿਹੜੀ ਚੌਂਕ ਵਾਲੀ ਆ, ਚੌਂਕ ਵਾਲੀ ਹੁਣ ਜਾਨ ਹੂ ਤਾਂ ਹੀ ਚੌਂਕ ਬਣੂਗੀ, ਫੇਰ ਹੀ ਦੁੱਧ ਦੇਣਾ ਇਹਨਾਂ ਨੇ।
ਸਹੀ ਗੱਲ ਆ ਬਾਈ, ਸਹੀ ਗੱਲ ਆ, ਜਮਾਂ ਗੱਲ ਓਕੇ ਆ ਬਾਈ।
ਹਾਂ,
ਤੇ ਬਾਕੀ ਵੱਡੇ ਕੱਦ ਚ ਆ, ਛੋਟੀ ਨਾ ਮੰਨਿਓ ਬਾਈ, ਕੱਦ ਫੁੱਲ ਆ, ਫਲੀ ਵੀ ਫੁੱਲ ਆ।
ਕੱਦ ਕੁੱਦ ਬਰੀਡ ਬਰੂਡ ਪੂਰੀ ਚੰਗੀ ਆ ਡਾਕਟਰ। ਬਾਕੀ ਡਾਕਟਰ ਗਰਮੀਆਂ 'ਚ ਇਹਨਾਂ ਨਹੀਂ ਚੱਲਣਾ ਹੁਣ।
ਸਹੀ ਗੱਲ ਆ ਬਾਈ, ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ, ਫੈਂਟ ਵੀ ਫੁੱਲ ਆਊਗੀ ਕਰਮ ਵਾਲੀ। ਬਾਕੀ ਮੁੱਲ ਵੀ ਬਾਈ ਕਹਿੰਦਾ ਜਮਾਂ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ। ਕੱਦ ਦਿਖਾ ਦੇ ਬਾਈ ਬਰਾਬਰ ਕਰ ਲੈ ਬਾਈ, ਬਰਾਬਰ ਖੜਾ ਉਸ ਹਿਸਾਬ ਨਾਲ ਅੰਦਾਜ਼ਾ ਲਾ ਲੈ।
ਲੈ ਬਈ ਕੱਦ ਦਿਖਾ ਦੇ ਲੈ, ਪੂਰਾ ਫੁੱਲ ਸਾਈਜ਼ ਆ ਡਾਕਟਰ, ਛੋਟੀ ਤਾਂ ਹੈ ਹੀ ਨਹੀਂ ਗੀ। ਤੇ ਲੇਵੇ ਲੂਵੇ ਦੀ ਕੁਆਲਿਟੀ ਬਾਹਲੀ ਨਹੀਂ ਐ ਚੰਗੀ ਲੱਗੀ ਆ ਵੱਛੀ ਨੂੰ।
ਸਹੀ ਗੱਲ। ਫਿਟਿੰਗ ਚੈੱਕ ਕਰ ਕਿ ਨਹੀਂ?
ਮਗਰ ਹੀ ਐ, ਮਗਰ ਮੂਹਰ ਦਾ ਲੇਵਾ ਡਾਕਟਰ ਦੇ ਸਟਾਂਗਾਂ ਸੂੰਗਾਂ ਬੈਠਦੀਆਂ ਦੇਖ ਲਾ, ਹੁਣ ਵੀ 4 ਇੰਚੀ ਲੇਵਾ ਮਗਰ ਨੂੰ ਦਿਖਾਉਂਦੀ ਆ।
ਸਹੀ ਗੱਲ, ਸਹੀ ਹੈ ਬਾਈ।
ਤੇ ਬਾਕੀ ਲੱਤਾਂ ਲੁੱਤਾਂ ਤਾਹਾਂ ਤੋਂ ਚੌੜੀ ਚਾੜੀ ਤੇ ਪੱਧਰ ਪੁੱਧਰ ਕਿੰਨੀ ਕਹਦੇ ਉਨੀ ਹੈਗੀ।
ਹੁਣ ਅੱਗੇ ਬਾਈ ਲਾਸਟ ਕਿਹੜਾ ਸੂਆ ਜੀ?
ਇਹ ਵੀ ਡਾਕਟਰ ਦੂਜਾ ਸੂਆ ਗਈ, ਜਰਸੀਆਂ ਜੇ ਪੈਂਦੀ ਆ। ਫੇਸ ਦਿਖਾਇਆ ਡਾਕਟਰ, ਜਰਸੀਆਂ ਵਾਲੀ ਆ ਟੋਆਟਾ।
ਠੀਕ ਆ ਬਾਈ। ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ, ਕਿਆ ਬਾਤ ਆ, ਪ੍ਰਿੰਟ ਪ੍ਰਿੰਟ ਬੜਾ ਚੰਗਾ ਹਨਾ।
ਤੇ ਕੱਦ ਵਜਨ ਇਹਦਾ ਹੀ ਬਹੁਤ ਆ ਡਾਕਟਰ।
ਠੀਕ ਆ ਬਾਈ।
ਤੇ ਲੇਵਾ ਦਿਖਾ ਡਾਕਟਰ, ਦੇਖੀ ਮਗਰ ਇਹ ਡਾਕਟਰ ਕੱਚੀ ਹੈਗੀ, ਦੇਖ ਕੁਆਲਿਟੀ ਲੇਵੇ ਦੀ ਬਾਹਲਾ ਨਹੀਂ ਆਇਆ ਤੇ
ਕੱਚੀ ਆ ਹਜੇ, ਹਾਂ ਕਹਿੰਦਾ ਲਾਹੂ ਬਹੁਤ ਯਾਰ ਹਨਾ, ਜਿਹੜੇ ਹਿਸਾਬ ਢਿੱਲ ਢੁੱਲਾ ਨਾ ਜਿਹੜੇ ਹਿਸਾਬ ਨਾਲ ਲੈ, ਥਣ ਦੇਖੋ ਕੱਲਾ ਕੱਲਾ ਥਣ ਵੱਜਿਆ ਥਣ ਲੈ, ਜਿਵੇਂ ਮਰਜੀ ਬਾਈ।
ਥਣ ਦੇ ਡਾਕਟਰ ਲਾਸੀ ਦੇਖੀ ਲੈ, ਕਿਵੇਂ ਮਰਜੀ ਹੋਏ ਇੱਧਰ ਦੀ ਬਾਹਣਾ ਬਾਹਣਾ ਭਾਵੇਂ ਦੋਨੇ ਪਾਸੇ ਬੈਠੇ ਰਹੋ, ਕਹਿਣਾ ਕਰਨਾ ਜਮੀ ਨੀ ਕੁਛ ਵਿਚਾਰੀ ਨੇ।
ਕਹਿੰਦੀ ਕੁਛ ਬਾਹਲੀ ਠੰਡੀ ਆ ਯਾਰ ਹਨਾ,
ਤੇ ਡਾਕਟਰ ਲੇਵਾ ਦਾ ਕਿੰਨਾ ਹੈ ਕਹਦੇ ਉਹਨਾਂ ਕੱਢਣਾ, ਦੇਖੀ ਲੈ ਢਿੱਲਾਂ ਢੁੱਲਾਂ ਦੇਖੀ ਲੈ।
ਬਹੁਤ ਲਾਹੂ ਬਹੁਤ ਬਾਈ, ਜਿਹੜੇ ਹਿਸਾਬ ਨਾਲ ਢਿੱਲ ਪਈ ਆ ਨਾ ਸਾਰੀਆਂ ਬਾਲਟੀ।
ਦੁੱਧ ਡਾਕਟਰ ਦਾ 23-24 ਕਿਲੋ ਚੋਇਆ ਦੱਸਿਆ ਤੂੰ ਪਹਿਲੇ ਸੂਏ। ਤੇ ਬਾਕੀ ਡਾਕਟਰ ਥਣ ਥੁਣ ਮੂਹਰੋਂ ਮਾਰੋਂ ਦਿਖਾਇਆ ਡਾਕਟਰ ਥਣ, ਐ ਗੁਲਾਬੀ ਗੁਲਾਬੀ ਥਣ ਦੇ ਡਾਕਟਰ।
ਸਹੀ ਹੈ।
ਇਹਦੇ ਥਣ ਤੇ ਜੋਸ਼ ਜਾਸ ਤੇ ਚੰਗਾ ਦੇਖ ਲੈ। 2 ਮਿੰਟਾਂ ਚ ਡਾਕਟਰ ਚਵਾਈ ਕਰਕੇ ਉੱਠ ਖੜਿਆ ਕਰੂ, ਚੌੜੀ ਚਾੜੀ ਤੇ ਵੱਡੀ ਬੁੱਢੀ ਇਹ ਵੀ ਫੁੱਲ ਆ ਡਾਕਟਰ, ਛੋਟੀ ਤਾਂ ਕੋਈ ਹੈ ਹੀ ਨਹੀਂ।
ਸਹੀ ਗੱਲ ਹੈ ਬਾਈ, ਸਹੀ ਗੱਲ। ਸਹੀ ਗੱਲ ਆ ਬਾਈ।
ਖੋਲ ਦੇ ਬਾਈ, ਤੋਰ ਦੇ। ਫੁੱਲ ਬਰੀਡ ਆ ਬਾਈ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ।
ਡਾਕਟਰ, ਅੱਜ ਕੱਚੀਆਂ ਦਾ ਭਾਅ ਹੋ ਜਾਏਗਾ।
ਠੀਕ ਆ।
ਕਿੱਦੇ ਬੈੜ ਨੇ ਬੱਚਾ ਧਰਤਾ। ਐਦੂ ਡਾਕਟਰ ਇਹਦੋਂ ਦੁੱਗਣਾ ਲੇਵਾ ਤਿਆਰ ਕਰਨਾ ਇਹਨੇ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਢਿੱਲਾਂ ਢੁੱਲਾਂ ਇਹਦਾ ਬਾਹਲਾ ਪੰਗਾ ਡਾਕਟਰ।
ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੂਣਾ, ਪੂਰਾ ਐ ਪੰਡ ਵਾਲਾ ਲੇਵਾ ਲੈ ਕੇ ਨਾ।
ਪੂਰਾ ਪੰਡ ਵਾਲਾ ਲੇਵਾ ਤਿਆਰ ਕਰਨਾ ਡਾਕਟਰ।
ਬਰੀਕੀ
ਤੇ ਬਾਕੀ ਇੱਥੇ ਡਾਕਟਰ ਕੱਦ ਬੈਠ ਦਿਖਾ ਦੇ ਬੈੜ ਦਾ। ਲੈ।
ਜਿਵੇਂ ਮਰਜ਼ੀ ਖੜਾ ਰਹੇ, ਕੋਈ ਚੱਕਰ ਨਹੀਂ ਐ ਨਹੀਂ ਵੀ ਕੋਈ ਕਰੂ।
ਲੈ ਡਾਕਟਰ।
ਲੈ ਠੰਡੀ ਠੁੰਡੀ।
ਮੈਂ ਇੱਧਰ ਦੀ ਆ ਕੇ ਬਹਿ ਜਾ, ਲੈ ਕਹਿਣਾ ਕਰਨਾ ਜੰਮੀ ਨਹੀਂ ਕੁਛ।
ਲੈ।
ਜੇ ਰੱਸਾ ਉੱਤੇ ਸਿੱਟਦਾ ਪੂੰਛ ਚੱਕ ਲਈ।
ਸਹੀ ਗੱਲ ਆ ਬਾਈ, ਪੂਛ।
ਦੋ ਡਾਕਟਰ ਮੰਨ ਕੇ 24 25 ਕਿਲੋ ਪਾਇਆ, ਤਾਂ ਦੁੱਧ ਕਿਲੋ ਖੰਡ ਘੱਟ ਦੇ ਦੇ, ਪਸ਼ੂ ਠੰਡਾ ਸੀਲ ਹੋਵੇ ਡਾਕਟਰ।
ਠੰਡਾ ਸੀਲ ਹੋਵੇ, ਵੱਡੀ ਗੱਲ ਤਾਂ ਇਹ ਆ।
ਤੇ ਚਮਕ ਦੇਖ ਲੈ ਡਾਕਟਰ, ਸਲੀਨ ਵਰਗੀ ਪਈ ਹੈਗੀ। ਤੇ ਬਰੀਕ ਪਿੰਡਾ ਵੀ ਡਾਕਟਰ ਜਮਾ ਕਾਗਜ਼ ਵਰਗਾ ਹੈਗਾ।
ਸਹੀ ਗੱਲ ਆ। ਬਾਕੀ ਕੋਈ ਕੱਦ ਨਹੀਂ ਛੋਟਾ।
ਕੱਦ ਵਜਨ ਪੂਰਾ ਫੁੱਲ ਆ ਡਾਕਟਰ।
ਥਣ ਬਹੁਤ ਚੰਗਾ, ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ। ਤੇ ਲੇਵਾ ਇਹਨੇ ਇਦੋਂ ਦੁੱਗਣਾ ਤਿਆਰ ਕਰਕੇ ਫੇਰ ਸੂਣਾ ਕਰਵਾ।
ਲੇਵਾ ਡਾਕਟਰ ਕਿਤੇ ਸੂਣਾ ਬੈੜ ਨੇ ਕਮਾਲਾਂ ਕਰ ਦੇਣੇ ਆ।
ਮੁੱਲ ਵੀਰੇ ਜਾਇਜ਼ ਹੋਊ?
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊਗਾ। ਬਰੀਡ ਚੈੱਕ ਕਰੋ ਬਾਈ, ਫੁੱਲ ਲੈ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਿਓ।
ਕੱਦ ਦਿਖਾ ਡਾਕਟਰ ਲੈ। ਲੇਵਾ ਡਾਕਟਰ ਆਪਣੀ ਸਾਰੀਆਂ ਵਹਿੜਾਂ ਨੂੰ ਬਾਹਲਾ ਲਾ ਜੇ ਕਿਤੇ ਤਿਆਰੀ ਤੇ ਆ ਗਈ।
ਜਿਹੜੇ ਹਿਸਾਬ ਨਾਲ ਢੁੱਲ ਜੀ ਪਈ ਆ ਹਨਾ, ਲੈ ਕਾਗਜ਼ ਕੱਪੜੇ ਵਾਂਗੂ ਬੰਨ੍ਹਦਾ ਲੈ।
ਢਿੱਲਾਂ ਢੁੱਲਾਂ ਦੇ। ਦੇਖੀ ਲੈ, ਲੈ। ਕੱਪੜੇ ਦਾ ਲੇਵਾ ਕਿ ਥਣ ਬਾਹ ਨਹੀਂ ਆਇਆ ਚੰਗਾ ਡਾਕਟਰ ਲੈ।
ਸਹੀ ਗੱਲ ਆ।
ਇੱਧਰ ਤਾਂ ਗੱਬਣ ਦੀਆਂ ਧਾਰਾਂ ਮਾਰੀ ਚੱਲ।
ਲੈ ਕਹਿਣਾ ਕੁਛ ਨਹੀਂ ਬਈ, ਚਾਹੇ ਗੱਬਣ ਦੀਆਂ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ। ਕਿਆ
ਲੋ ਡਾਕਟਰ ਸੂਈਆਂ ਦੇ ਮਾਰਦੇ, ਆਪਾਂ ਗੱਬਣ ਦੇ ਹੀ ਮਾਰ ਕੇ ਦਿਖਾ ਦੇਣਾ।
ਸਹੀ ਗੱਲ ਆ।
ਸੀਲ ਠੰਡੀ ਤਾਂ ਇੰਨੀ ਕੁ ਹੈਗੀ।
ਹਾਂ, ਫੁੱਲ ਠੰਡੀ।
ਥਣ ਵੀ ਡਾਕਟਰ ਬਾਹਰ ਨਹੀਂ ਆਇਆ ਚੰਗਾ ਲੱਗਿਆ ਵੈੜ ਨੂੰ।
ਸਹੀ ਗੱਲ ਆ ਬਾਈ। ਤੇ ਨਗ ਸੀ ਭਰਾ ਕੋਲੇ ਚਾਰ, ਚਾਰ ਹੀ ਸਿਰੇ ਦੇ ਆ ਬਾਈ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।